ਜਦੋਂ ਮਜੀਠੇ ਦੀ ਗੱਲ ਆਉਂਦੀ ਹੈ, ਉਦੋਂ ਮੈਨੂੰ ਗਿੱਦੜਬਾਹਾ ਯਾਦ ਆ ਜਾਂਦਾ ਹੈ। ਸੱਚਰ ਸਾਹਿਬ, ਜਿਹੜਾ ਗਿੱਦੜਬਾਹਾ ਇਲਾਕਾ ਹੈ, ਇਹ ਮੁਕਤਸਰ ਜ਼ਿਲ੍ਹੇ ਦੇ ਵਿੱਚ ਇੱਕ ਹਲਕਾ ਹੈ, ਚਾਰ ਹਲਕਿਆਂ ਦੇ ਵਿੱਚ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉੱਨੀ ਸੌ ਸਤੱਤਰ, ਛਪੰਜਾ, ਅੱਸੀ ਦੇ ਵਿੱਚ ਚੁਣਾਵ ਲੜੇ ਔਰ ਉਸ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਬਾਦਲ ਖਜ਼ਾਨਾ ਮੰਤਰੀ ਚੁਣਾਵ ਲੜਦੇ ਰਹੇ। ਛਿਆਲੀ ਸਾਲ, ਛਿਆਲੀ ਸਾਲ ਕਾਂਗਰਸ ਪਾਰਟੀ ਦਾ ਬੂਟਾ ਹਰਾ ਨਹੀਂ ਹੋਇਆ। ਔਰ ਦੋ ਹਜ਼ਾਰ ਬਾਰਾਂ ਚ ਰਾਹੁਲ ਗਾਂਧੀ ਨੇ ਮੇਰੇ ਵਰਗੇ ਨਿਮਾਣੇ ਨਿਤਾਣੇ ਨੂੰ ਉੱਥੇ ਟਿਕਟ ਦੇਤੀ। ਸੱਚੇ ਪਾਤਸ਼ਾਹ ਦੀ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋ ਗਈ ਤੇ ਅੱਜ ਤੱਕ ਆਹ ਬਾਈ ਇਲੈਕਸ਼ਨ 'ਚ ਝੰਡਾ ਪੱਟਿਆ ਗਿਆ, ਨਹੀਂ ਤਿੰਨ ਇਲੈਕਸ਼ਨ ਲਗਾਤਾਰ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਸੀਗਾ ਉਹ ਗਿੱਦੜਬਾਹੇ ਹਲਕੇ ਦੇ ਵਿੱਚ ਬੁਲੰਦ ਕੀਤਾ। ਪਰ
ਸਤਿ ਸ੍ਰੀ ਅਕਾਲ।
ਐਸੀ ਕੋਈ ਗੱਲ ਨਹੀਂ ਕਿ ਕਿਤੇ ਬੂਟਾ ਹਰਾ ਨਹੀਂ ਹੋ ਸਕਦਾ। ਜੇ ਛਿਆਲੀ ਸਾਲਾਂ ਬਾਅਦ ਗਿੱਦੜਬਾਹਾ ਦੇ ਵਿੱਚ ਬੂਟਾ ਹਰਾ ਹੋ ਸਕਦਾ ਹੈ ਤਾਂ ਮਜੀਠੇ ਹਲਕੇ ਦੇ ਵਿੱਚ ਵੀ ਸੱਚਰ ਸਾਹਿਬ ਤੁਸੀਂ ਇੱਥੇ ਬੂਟਾ ਹਰਾ ਕਰ ਸਕਦੇ ਹੋ, ਪਰ ਉਹਦੇ ਵਾਸਤੇ ਹਿੰਮਤ ਤੇ ਮਿਹਨਤ ਤੇ ਜਜ਼ਬਾ ਰੱਖਣਾ ਪਏਗਾ। ਮੈਨੂੰ ਯਾਦ ਹੈ, ਮੈਂ ਗਿੱਦੜਬਾਹੇ ਹਲਕੇ ਮੈਨੂੰ ਕੋਈ ਜਾਣਦਾ ਨਹੀਂ ਹੁੰਦਾ ਸੀ। ਮੈਂ ਚੌਕੀਦਾਰਾਂ ਨਾਲ ਸੰਪਰਕ ਕੀਤਾ, ਮੈਂ ਗੁਰਦੁਆਰੇ ਦੇ ਭਾਈਆਂ ਨਾਲ ਸੰਪਰਕ ਕੀਤਾ, ਕਿਉਂਕਿ ਮੈਂ ਰਹਿਣ ਵਾਲਾ ਮੁਕਤਸਰ ਦਾ ਸੀ, ਮੇਰਾ ਪਿੰਡ ਵੜਿੰਗ ਹਲਕਾ ਮੁਕਤਸਰ ਚ ਹੈ। ਮੈਂ ਉਹਨਾਂ ਨੂੰ ਕਿਹਾ ਕਿ ਕੋਈ ਭੋਗ ਹੋਵੇ ਤਾਂ ਦੱਸਿਆ ਕਰੋ, ਕੋਈ ਵਿਆਹ ਹੋਵੇ, ਮਰਗ ਹੋਵੇ, ਖੁਸ਼ੀ ਗਮੀ ਹੋਵੇ ਦੱਸਿਆ ਕਰੋ। ਮੈਨੂੰ ਪਿੰਡਾਂ ਦੇ ਚੌਕੀਦਾਰ ਦੱਸਿਆ ਕਰਦੇ ਸਨ। ਫਿਰ ਹੌਲੀ ਹੌਲੀ ਲੋਕਾਂ ਨਾਲ ਸੰਪਰਕ ਤੇ ਫਿਰ ਮੈਂ ਇੱਕ ਇੱਕ ਪਿੰਡ ਤੁਰ ਤੁਰ ਕੇ ਹਰ ਇੱਕ ਵਿਅਕਤੀ ਦੇ ਨਾਲ ਫੋਟੋ ਖਿਚਾ ਕੇ ਇੱਕ ਦਿਨ ਇੱਕ ਪਿੰਡ ਰਹਿੰਦਾ ਸੀ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਦੋ ਹਜ਼ਾਰ ਬਾਰਾਂ ਚ ਆ ਮਨਪ੍ਰੀਤ ਸਿੰਘ ਬਾਦਲ ਉੱਨੀ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਪਹਿਲੀ ਵਾਰੀ ਚਲਾ ਕੇ ਮਾਰਿਆ ਤੇ ਅੱਜ ਤੱਕ ਪੈਰ ਨਹੀਂ ਲੱਗਣ ਦਿੱਤੇ ਗਏ।